ਲੁਧਿਆਣਾ ਦਾ ਬੁੱਢਾ ਦਰਿਆ ਜੋ ਕਿ ਬੁੱਢੇ ਨਾਲੇ ਦੇ ਨਾਮ ਦੇ ਨਾਲ ਮਸ਼ਹੂਰ ਹੋ ਚੁੱਕਿਆ, ਵਜ੍ਹਾ ਇਸ ਦਾ ਗੰਦਾ ਅਤੇ ਕੈਮੀਕਲ ਯੁਕਤ ਪਾਣੀ ਹੈ, ਜਿਸ ਨੂੰ ਕਿ ਸਾਫ਼ ਕਰਨ ਦਾ ਬੀੜਾ ਖੁਦ ਪੰਜਾਬ ਸਰਕਾਰ ਅਤੇ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਹੁਣਾਂ ਦੇ ਵੱਲੋਂ ਚੁੱਕਿਆ ਗਿਆ ਤੇ ਬੁੱਢਾ ਦਰਿਆ ਨੂੰ ਸਾਫ਼ ਕਰਨਾ ਯਕੀਨੀ ਬਣਾਉਣ ਦਾ ਵਾਅਦਾ ਕਰਦਿਆਂ ਹੋਇਆ ਅੱਜ ਸੰਤ ਸੀਚੇਵਾਲ ਦੇ ਵੱਲੋਂ ਜਮਾਲਪੁਰ ਵਿਖੇ ਬੁੱਢੇ ਦਰਿਆ ਦੇ ਕੰਢੇ ਇਸ਼ਨਾਨ ਘਾਟ ਦਾ ਨਿਰਮਾਣ ਸ਼ੁਰੂ ਕਰਵਾਇਆ ਗਿਆ। ਇਸ ਤੋਂ ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਕਿ ਬੁੱਢਾ ਦਰਿਆ ਇੰਨਾ ਜ਼ਿਆਦਾ ਸਾਫ਼ ਹੋ ਜਾਵੇਗਾ ਕਿ ਲੋਕ ਇੱਥੇ ਇਸ਼ਨਾਨ ਕਰ ਸਕਣਗੇ।
ਆ ਜਿਹੜਾ ਘਾਟ ਬਣਾ ਰਹੇ ਆ, ਇਹ ਇਸ਼ਨਾਨ ਘਾਟ ਆ, ਇੱਥੇ ਇਸ਼ਨਾਨ ਕਰਾਂਗੇ, ਸੰਗਤ ਇਸ਼ਨਾਨ ਕਰੂਗੀ।
ਹਾਂਜੀ ਹਾਂਜੀ। ਅੱਛਾ ਜੀ, ਤੇ ਪਾਣੀ ਮਤਲਬ ਤੁਹਾਨੂੰ ਕਹਿੰਦੇ ਜੀ ਪਾਣੀ ਕਿੱਥੋਂ ਸਾਫ਼ ਹੋਊ, ਕਿੱਦਾਂ ਪ੍ਰੋਜੈਕਟ ਲਾਉਂਗੇ ਇਹਦਾ?
ਉਹਦੇ ਵਾਸਤੇ ਲੱਗੇ ਹੋਏ ਆ, ਕਿਉਂਕਿ ਇਦੋਂ ਅੱਗੇ ਜਿਹੜੇ ਆ ਅੱਠ ਪਿੰਡਾਂ ਦਾ ਪਾਣੀ ਪੈਂਦਾ ਜਾਂ ਡੈਰੀਆਂ ਦਾ ਪਾਣੀ ਪੈਂਦਾ। ਪਹਿਲੇ ਦਿਨ ਤੋਂ ਆਣ ਕੇ ਡੈਰੀਆਂ ਵਾਲਿਆਂ ਨਾਲ ਵੀ ਲੱਗੇ ਹੋਏ ਆ, ਉਹਨਾਂ ਨੇ ਕਾਫੀ ਜਿਹੜੇ ਹੈਗੇ ਆ ਉਹਨਾਂ ਦੇ ਪ੍ਰਬੰਧ ਹੋ ਚੱਲੇ ਆ। ਕਾਫੀ ਤਕਰੀਬਨ ਨੱਬੇ ਪਰਸੈਂਟ ਡੈਰੀਆਂ ਦਾ ਪਾਣੀ ਬੰਦ ਹੋ ਗਿਆ। ਜਿਹੜੇ ਪੰਜ ਸੱਤ ਜਿਹੜੇ ਰਹਿੰਦੇ ਆ ਉਹ ਵੀ ਥੋੜੇ ਦਿਨਾਂ 'ਚ ਹੋ ਜਾਊਗਾ। ਤੇ ਜਿਹੜੇ ਅੱਠ ਪਿੰਡ ਆ ਉਹਨਾਂ ਦੇ ਵਿੱਚੋਂ ਵੀ ਜਿਹੜੇ ਹੈਗਾ ਉਹ ਪਿੰਡਾਂ ਦੇ ਵਿੱਚ ਤਿੰਨਾਂ ਪਿੰਡਾਂ ਦੇ ਵਿੱਚ ਕੰਮ ਚੱਲ ਰਿਹਾ, ਤੇ ਜਿਹੜੇ ਚਾਰ ਪਿੰਡ ਆ ਉਹਨਾਂ ਦਾ ਅੱਗੇ ਉਹ ਤਿੰਨ ਕਰਕੇ ਅੱਗੇ ਅੱਗੇ ਜਿਹੜੀਆਂ ਮਸ਼ੀਨਾਂ ਚੱਲ ਜਾਣਗੀਆਂ। ਉਹ ਸੀਚੇਵਾਲ ਮਾਡਲ ਉਹਨਾਂ ਪਿੰਡਾਂ ਦੇ ਵਿੱਚ ਲਾਗੂ ਹੋਊਗਾ। ਉਹਨਾਂ ਦਾ ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗਣ ਲੱਗ ਪਊਗਾ। ਜਿਹੜਾ ਪਾਣੀ ਗੰਦਾ ਪਾਣੀ ਤੋਂ ਗੋਹਾ ਇਹਦੇ ਵਿੱਚ ਡਿੱਗਦਾ ਸੀ ਉਹ ਬੰਦ ਹੋ ਜਾਊਗਾ, ਦਰਿਆ ਸਾਫ਼ ਹੋ ਜਾਊਗਾ।
ਤੇ ਹੁਣ ਜਿੱਦਾਂ ਕਾਫੀ ਇੰਡਸਟਰੀਆਂ ਹਾਲੇ ਵੀ ਹੈਗੀਆਂ ਜਿਹੜਾ ਪਾਣੀ 'ਚ ਸੁੱਟਦੀ ਆ ਵੀ।
ਨਹੀਂ, ਉਹ ਇੰਡਸਟਰੀ ਜੇ ਕੋਈ ਸਿੱਧੀ ਸਿੱਟਦੀ ਹੈ ਤੇ ਉਹ ਤੁਸੀਂ ਸਾਡੇ ਧਿਆਨ ਚ ਲਾਓ ਲਿਆਓ, ਅਸੀਂ ਜ਼ਰੂਰ ਉਹਦੇ ਉੱਤੇ ਜਿਹੜਾ ਹੈਗਾ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ ਉਹਦੇ ਭੇਜਾਂਗੇ, ਉਹਨਾਂ ਤੇ ਕਾਰਵਾਈ ਹੋਊਗੀ।
ਇਹ ਕਿੰਨੇ ਕੁ ਦਿਨਾਂ 'ਚ ਬਾਬਾ ਜੀ ਤਿਆਰ ਹੋ ਜਾਊਗਾ?
ਨਹੀਂ, ਦਿਨ ਤਾਂ ਆਪਾਂ ਕੋਈ ਨਹੀਂ ਦੱਸ ਸਕਦੇ, ਲੱਗੇ ਹੋਏ ਆ, ਮਿਹਨਤ ਕਰ ਰਹੇ ਆ, ਉਹ ਗੁਰੂ ਦੇ ਹੱਥ ਆ। ਜਿਸ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਅਸੀਂ ਤਾਂ ਜੋ ਮਿਹਨਤ ਕਰ ਸਕਦੇ ਉਹ ਲੱਗੇ ਹੋਏ ਆ, ਉਹ ਕਰ ਰਹੇ ਆ। ਅਸੀਂ ਆਸ ਵੀ ਕਰਦੇ ਆ, ਗੁਰੂ ਚਰਨਾਂ 'ਚ ਅਰਦਾਸ ਵੀ ਕਰਦੇ ਆ, ਤੇ ਸਾਨੂੰ ਮਾਲਕ ਤੇ ਭਰੋਸਾ ਵੀ ਆ, ਵਿਸ਼ਵਾਸ ਵੀ ਆ, ਜ਼ਰੂਰ ਇਹ ਦਰਿਆ ਅੰਮ੍ਰਿਤ ਵਰਗਾ ਦਰਿਆ ਵਗੂਗਾ।
ਜਦੋਂ ਬਾਬਾ ਜੀ ਇਹ ਪੌੜੀਆਂ ਤਿਆਰ ਹੋ ਜਾਊਗੀਆਂ ਤੇ ਇਹਨੂੰ ਆ ਬੰਨ ਜਿਹੜਾ ਖੋਲ ਦਿੱਤਾ ਜਾਊਗਾ?
ਹਾਂ, ਫਿਰ ਜਦੋਂ ਪਾਣੀ ਸਾਫ਼ ਹੋਊਗਾ ਇਹ ਹਾਂ ਉਹ ਨਹੀਂ, ਪਾਣੀ ਨੂੰ ਪਹਿਲਾਂ ਸਾਫ਼ ਕਰਾਂਗੇ ਨਾ।
ਠੀਕ ਹੈ ਜੀ, ਉਦੋਂ ਤੱਕ ਨਹੀਂ।